ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀ ਨੂੰ ਦਰਬਾਰ ਸਾਹਿਬ ਦੇ ਲਾਗੇ ਜਿੰਨੇ ਵੀ ਇਤਿਹਾਸਿਕ ਗੁਰਦੁਆਰੇ ਹਨ, ਉਹਨਾਂ ਦੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਆ। ਸੰਗਤ ਜੀ, ਆ ਜਾਓ ਸੰਗਤ ਜੀ, ਚੱਲਦੇ ਆ ਦਰਬਾਰ ਸਾਹਿਬ ਦੇ ਲਾਗੇ ਜਿੰਨੇ ਵੀ ਇਤਿਹਾਸਿਕ ਗੁਰਦੁਆਰੇ ਆ, ਸਾਰਿਆਂ ਦੇ ਦਰਸ਼ਨ ਕਰਦੇ ਆ। ਸੰਗਤ ਜੀ, ਆਪ ਜੀ ਦਰਸ਼ਨ ਦੀਦਾਰੇ ਕਰੋ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਜੀ। ਸੰਗਤ ਜੀ, ਜਦੋਂ ਆਪ ਜੀ ਦਰਬਾਰ ਸਾਹਿਬ ਤੇ ਜੋੜਾ ਘਰ ਵਾਲੇ ਪਾਸੋਂ ਗੁਰਦੁਆਰਾ ਸ਼ਹੀਦਾਂ ਵੱਲ ਜਾਓਗੇ, ਉਦੋਂ ਸਭ ਤੋਂ ਪਹਿਲਾ ਗੁਰਦੁਆਰਾ ਆਪ ਜੀ ਨੂੰ ਇਹੀ ਪੈਣਾ ਹੈ, ਬਾਬਾ ਅਟਲ ਰਾਏ ਸਾਹਿਬ ਜੀ। ਸੰਗਤ ਜੀ, ਆਪ ਜੀ ਦਰਸ਼ਨ ਦੀਦਾਰੇ ਕਰੋ। ਸੰਗਤ ਜੀ, ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਕੇ ਸਭ ਤੋਂ ਉਤਲੀ ਮੰਜ਼ਿਲ ਤੇ ਹੀ ਆ ਗਏ ਹਾਂ, ਗੁਰਦੁਆਰਾ ਬਾਬਾ ਬਾਬਾ ਅਟਲ ਰਾਏ ਸਾਹਿਬ ਜੀ ਦੇ। ਸੰਗਤ ਜੀ, ਉੱਤੋਂ ਵੇਖੋ ਦਰਬਾਰ ਸਾਹਿਬ ਕਿੰਨਾ ਸੋਹਣਾ ਲੱਗਦਾ ਹੈ। ਸੰਗਤ ਜੀ ਸੰਗਤ ਜੀ ਜਦੋਂ ਵੀ ਆਪ ਜੀ ਆਓ ਤੇ ਉੱਤੇ ਵੀ ਦਰਸ਼ਨ ਦੀਦਾਰੇ ਜ਼ਰੂਰ ਕਰੋ, ਉੱਤੇ ਵੀ ਮੱਥਾ ਜ਼ਰੂਰ ਟੇਕੋ। ਸੰਗਤ ਜੀ, ਆਹ ਸਰੋਵਰ ਹੈ। ਸੰਗਤ ਜੀ, ਆਓ ਸੰਗਤ ਜੀ, ਚੱਲਦੇ ਹਾਂ ਥੱਲੇ, ਦੂਜੇ ਗੁਰਦੁਆਰੇ ਦੇ ਦਰਸ਼ਨ ਕਰਦੇ ਹਾਂ। ਸੰਗਤ ਜੀ, ਆ ਜਾਓ, ਅੱਗੇ ਵੱਧਦੇ ਹਾਂ, ਚੱਲਦੇ ਹਾਂ। ਸੰਗਤ ਜੀ, ਇਹ ਗਲੀ ਆਪ ਜੀ ਨੂੰ ਪਤਾ ਹੋਣੀ ਆ, ਦੁਨੀਆ ਤੋਂ ਸਭ ਤੋਂ ਇਹ ਬਿਜ਼ੀ ਗਲੀ ਆ। ਸੰਗਤ ਜੀ, ਇਹ ਗਲੀ ਤੇ ਰੋਜ਼ਾਨਾ ਕਈ ਲੱਖ ਸੰਗਤ ਦਰਬਾਰ ਸਾਹਿਬ ਤੋਂ ਸ਼ਹੀਦਾਂ ਗੁਰਦੁਆਰੇ ਵੱਲ ਤੇ ਸ਼ਹੀਦਾਂ ਤੋਂ ਸ੍ਰੀ ਦਰਬਾਰ ਸਾਹਿਬ ਵੱਲ ਆਉਂਦੀ ਹੈ। ਸੰਗਤ ਜੀ ਸੰਗਤ ਜੀ ਆਪ ਜੀ ਵੀ ਜਦੋਂ ਵੀ ਆਏ ਆਏ ਹੋਗੇ ਤਾਂ ਇਸ ਗਲੀ ਦੇ ਵਿੱਚੋਂ ਆਏ ਹੋਗੇ। ਬਹੁਤ ਸੰਗਤ ਸੰਗਤ ਜੀ ਇਸ ਗਲੀ ਤੇ ਹੁੰਦੀ ਹੈ ਤੇ ਰੋਜ਼ਾਨਾ ਦਰਸ਼ਨ ਕਰਨ ਆਉਂਦੀ ਹੈ ਦਰਬਾਰ ਸਾਹਿਬ ਤੋਂ ਸ਼ਹੀਦਾਂ, ਸ਼ਹੀਦਾਂ ਤੇ ਦਰਬਾਰ ਸਾਹਿਬ। ਆਓ ਸੰਗਤ ਜੀ, ਚੱਲਦੇ ਹਾਂ ਅਸੀਂ ਵੀ ਤੇ ਦੂਜੇ ਗੁਰਦੁਆਰੇ ਦੇ ਦਰਸ਼ਨ ਕਰਦੇ ਹਾਂ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਦੇ ਹਾਂ। ਸੰਗਤ ਜੀ ਸੰਗਤ ਜੀ ਆ ਗਏ ਹੈ ਗੁਰਦੁਆਰਾ ਬਿਬੇਕਸਰ ਸਾਹਿਬ। ਸੰਗਤ ਜੀ, ਆਪ ਜੀ ਦਰਸ਼ਨ ਕਰੋ ਬਾਹਰੋਂ ਗੁਰਦੁਆਰਾ ਬਿਬੇਕਸਰ ਸਾਹਿਬ। ਸੰਗਤ ਜੀ, ਆਪ ਜੀ ਦਰਸ਼ਨ ਦੀਦਾਰੇ ਕਰੋ ਤੇ ਅਰਦਾਸ ਕਰੋ ਸਰਬੱਤ ਦੇ ਭਲੇ ਦੀ। ਆਓ ਸੰਗਤ ਜੀ, ਅੰਦਰ ਚੱਲਦੇ ਹਾਂ ਜੀ। ਪਵਿੱਤਰ ਦਰਸ਼ਨ ਦੀਦਾਰੇ ਕਰ ਰਹੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਸੰਗਤ ਜੀ, ਅਰਦਾਸ ਕਰੋ। ਸੰਗਤ ਜੀ, ਆਪ ਜੀ ਦਰਸ਼ਨ ਦੀਦਾਰੇ ਕਰ ਦੋ ਗੁਰਦੁਆਰਾ ਅੰਗੀਠਾ ਸਾਹਿਬ ਤੇਰਾਂ ਸਿੰਘ ਸ਼ਹੀਦ। ਸੰਗਤ ਜੀ, ਇਸ ਗੁਰਦੁਆਰੇ ਤੇਰਾਂ ਸਿੰਘ ਸ਼ਹੀਦ ਹੋਏ ਹੀ। ਆਓ ਸੰਗਤ ਜੀ, ਅੰਦਰ ਚੱਲਦੇ ਹਾਂ ਤੇ ਖੁੱਲੇ ਦਰਸ਼ਨ ਦੀਦਾਰੇ ਕਰਦੇ ਹਾਂ। ਆਪ ਜੀ ਪਵਿੱਤਰ ਦਰਸ਼ਨ ਦੀਦਾਰੇ ਕਰੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਅਤੇ ਮੱਥਾ ਟੇਕੋ ਤੇ ਆਪਣੇ ਪਰਿਵਾਰ ਲਈ, ਆਪਣੇ ਲਈ ਤੇ ਸਰਬੱਤ ਦੇ ਭਲੇ ਲਈ ਅਰਦਾਸ ਕਰੋ। ਸੰਗਤ ਜੀ, ਇਹ ਆ ਤੇਰਾਂ ਸਿੰਘ ਸ਼ਹੀਦ ਜਿਹੜੇ ਇੱਥੇ ਸ਼ਹੀਦ ਹੋਏ ਸੀ, ਸਾਰਿਆਂ ਦੀ ਫੋਟੋ ਸੰਗਤ ਜੀ ਲੱਗੀ ਹੋਈ ਆ। ਆਪ ਜੀ ਦਰਸ਼ਨ ਦੀਦਾਰੇ ਕਰੋ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰੋ। ਸਾਹਮਣੇ ਹੀ ਗੁਰਦੁਆਰਾ ਹੈ, ਗੁਰਦੁਆਰਾ ਰਾਮਸਰ ਸਾਹਿਬ। ਆ ਜਾਓ ਸੰਗਤ ਜੀ, ਅੰਦਰ ਚੱਲਦੇ ਹਾਂ ਤੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਦੇ ਹਾਂ ਤੇ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ ਤੇ ਆਪਣੇ ਲਈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਨਾਮ ਦੀ ਦਾਤ ਮੰਗਦੇ ਹਾਂ। ਜਦੋਂ ਵੀ ਆਪ ਜੀ ਅੰਮ੍ਰਿਤਸਰ ਆਓ ਤੇ ਲਾਗੇ ਬੰਨੇ ਜਿੰਨੇ ਵੀ ਇਤਿਹਾਸਿਕ ਗੁਰਦੁਆਰੇ ਆ, ਸਾਰਿਆਂ ਦੇ ਦਰਸ਼ਨ ਜ਼ਰੂਰ ਕਰੋ।
ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ। ਆਓ ਸੰਗਤ ਜੀ, ਅੰਦਰ ਚੱਲਦੇ ਹਾਂ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਦੇ ਹਾਂ। ਦਰਸ਼ਨ ਦੀਦਾਰੇ ਕਰੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਤੇ ਪਰਿਕਰਮਾ ਕਰਕੇ, ਅਰਦਾਸ ਕਰਕੇ ਸੰਗਤ ਜੀ, ਆਪ ਜੀ ਦੋ ਮਿੰਟ ਸਿਮਰਨ ਜ਼ਰੂਰ ਕਰੋ, ਕਿਉਂਕਿ ਸਿਮਰਨ ਨਾਲ ਮਨ ਪਵਿੱਤਰ ਹੁੰਦਾ ਹੈ। ਸੰਗਤ ਜੀ ਸੰਗਤ ਜੀ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ ਗੁਰਦੁਆਰਾ ਮੰਜੀ ਸਾਹਿਬ ਜੀ ਦੇ। ਸੰਗਤ ਜੀ, ਉਹ ਸਥਾਨ ਹੈ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਦਰਖਤ ਥੱਲੇ ਬੈਠ ਕੇ ਸੁਖਮਨੀ ਸਾਹਿਬ ਜੀ ਦਾ ਉਚਾਰਨ ਕੀਤਾ ਸੀ। ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਮੰਜੀ ਸਾਹਿਬ। ਇਹ ਉਹ ਦਰਖਤ ਹੈ ਸੰਗਤ ਜੀ, ਜਿਸ ਦੇ ਥੱਲੇ ਬੈਠ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੁਖਮਨੀ ਸਾਹਿਬ ਜੀ ਦਾ ਉਚਾਰਨ ਕੀਤਾ ਹੈ। ਆਪ ਜੀ ਦਰਸ਼ਨ ਦੀਦਾਰੇ ਕਰੋ ਤੇ ਅਰਦਾਸ ਕਰੋ ਸੰਗਤ ਜੀ ਕਿ ਸਾਨੂੰ ਵੀ ਨਾਮ ਦੀ ਦਾਤ ਦੀ ਬਖਸ਼ਿਸ਼ ਹੋ ਜਾਵੇ। ਸੰਗਤ ਜੀ, ਅਸੀਂ ਆ ਗਏ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ। ਇਸ ਗੁਰਦੁਆਰੇ ਨੂੰ ਸ਼ਹੀਦਾਂ ਵੀ ਕਿਹਾ ਜਾਂਦਾ ਹੈ। ਸੰਗਤ ਜੀ, ਆਪ ਜੀ ਸਾਰੇ ਆਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਸੰਗਤ ਜੀ, ਇਸ ਸਥਾਨ ਤੇ ਬਹੁਤ ਹੀ ਆਸਥਾ ਹੈ, ਬਹੁਤ ਹੀ ਜ਼ਿਆਦਾ ਵਿਸ਼ਵਾਸ ਹੈ, ਕਿਉਂਕਿ ਇਸ ਸਥਾਨ ਤੇ ਮੱਥਾ ਟੇਕਣ ਨਾਲ, ਦਰਸ਼ਨ ਕਰਨ ਨਾਲ, ਪਾਠ ਕਰਨ ਨਾਲ, ਸਿਮਰਨ ਕਰਨ ਨਾਲ ਜਿਹੜੇ ਵੀ ਮਨ ਦੀ ਮੁਰਾਦਾਂ ਹੈ, ਉਹ ਸਾਰੀਆਂ ਪੂਰੀਆਂ ਹੁੰਦੀਆਂ। ਸੰਗਤ ਜੀ, ਆਪ ਕੁਛ ਵੀ ਸੱਚੇ ਦਿਲ ਨਾਲ ਮੰਗੋਗੇ, ਅਰਦਾਸ ਕਰੋਗੇ, ਦਰਸ਼ਨ ਦੀਦਾਰੇ, ਨਾਮ ਸਿਮਰਨ ਕਰਕੇ, ਆਪ ਜੀ ਪ੍ਰਸ਼ਾਦ ਕਰਾ ਕੇ, ਤੋ ਸਾਰਿਆਂ ਦੀ ਝੋਲੀ ਇੱਥੋਂ ਭਰੀ ਜਾਂਦੀ ਹੈ ਸੰਗਤ ਜੀ। ਸੰਗਤ ਜੀ, ਆਪ ਵੀ ਜਦੋਂ ਵੀ ਆਓ ਤੇ ਇਸ ਗੁਰਦੁਆਰੇ ਦੇ ਦਰਸ਼ਨ ਜ਼ਰੂਰ ਕਰੋ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਖੁਸ਼ੀਆਂ ਆਪ ਜੀ ਪ੍ਰਾਪਤ ਕਰੋ। ਆਓ ਸੰਗਤ ਜੀ, ਅੰਦਰ ਚੱਲਦੇ ਹਾਂ, ਆਪ ਜੀ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਾਉਂਦੇ ਹਾਂ ਤੇ ਸੰਗਤ ਜੀ, ਆਪ ਜੀ ਵੀ ਅਰਦਾਸ ਜ਼ਰੂਰ ਕਰਿਓ ਸਰਬੱਤ ਦੇ ਭਲੇ ਦੀ ਤੇ ਆਪ ਜੀ ਆਪਣੇ ਲਈ ਵੀ ਕਰਿਓ ਨਾਮ ਦੀ ਦਾਤ ਲਈ, ਕਿਉਂਕਿ ਸੰਗਤ ਜੀ, ਨਾਮ ਤੋਂ ਵੱਡੀ ਕੋਈ ਵੀ ਦਾਤ ਇਸ ਦੁਨੀਆ ਤੇ ਨਹੀਂ ਹੈ।
ਦਰਸ਼ਨ ਦੀਦਾਰੇ ਕਰੋ ਪਵਿੱਤਰ ਗੁਰਦੁਆਰਾ ਸਾਹਿਬ ਜੀ ਦੇ ਤੇ ਅਰਦਾਸ ਕਰੋ ਸੱਚੇ ਦਿਲ ਨਾਲ। ਸੰਗਤ ਜੀ, ਅਰਦਾਸ ਕਰੋ, ਆਪ ਜੀ ਜਿਹੜੀ ਅਰਦਾਸ ਹੈ ਉਹ ਪੂਰੀ ਹੋਣੀ ਹੈ ਸੰਗਤ ਜੀ। ਬਸ ਸੱਚੇ ਦਿਲ ਨਾਲ ਆਪ ਜੀ ਆਪਣੇ ਲਈ, ਪਰਿਵਾਰ ਲਈ, ਸੰਗਤ ਲਈ ਤੇ ਸਰਬੱਤ ਦੇ ਭਲੇ ਲਈ ਅਰਦਾਸ ਕਰੋ ਤੇ ਨਾਮ ਦੀ ਦਾਤ ਜ਼ਰੂਰ ਮੰਗੋ। ਸੰਗਤ ਜੀ, ਆਗਿਆ ਬਖਸ਼ੋ, ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।